ਹੌਲੀ-ਹੌਲੀ ਵਿਰੋਧੀ ਪਾਰਟੀਆਂ ਦਾ ਨਿਸ਼ਾਨਾ ਰਾਘਵ ਚੱਢਾ ਬਣਦੇ ਨਜ਼ਰ ਆ ਰਹੇ ਨੇ। ਐਮਪੀ ਰਾਘਵ ਚੱਢਾ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਚੁੱਕੇ ਨੇ। ਚੋਣਾਂ ਨਜ਼ਦੀਕ ਨੇ, ਪਰ ਰਾਘਵ ਚੱਢਾ ਸਿਆਸਤ ਵਿੱਚ ਨਜ਼ਰ ਨਹੀਂ ਆ ਰਹੇ। ਇਸੇ ਉੱਤੇ ਸੁਨੀਲ ਜਾਖੜ ਦਾ ਪ੍ਰਤੀਕਰਮ ਸਾਹਮਣੇ ਆਉਂਦਾ ਹੈ ਕਿ ਰਾਘਵ ਚੱਢਾ ਨਜ਼ਰ ਨਹੀਂ ਆ ਰਹੇ। ਉਹਨਾਂ ਨੇ ਸਾਫ਼ ਕਿਹਾ ਆ ਕਿ ਚੋਣਾਂ ਤੋਂ ਠੀਕ ਪਹਿਲਾਂ ਰਾਘਵ ਚੱਢਾ ਦੀ ਗੈਰ ਹਾਜ਼ਰੀ ਆਪਣੇ ਆਪ ਦੇ ਵਿੱਚ ਸਵਾਲ ਖੜ੍ਹੇ ਕਰ ਰਹੀ ਹੈ ਔਰ ਦੂਜੇ ਪਾਸੇ ਚਰਚਾਵਾਂ ਇਹ ਵੀ ਚੱਲਦੀਆਂ ਪਈਆਂ ਨੇ ਕਿ ਰਾਘਵ ਚੱਢਾ ਫਿਲਹਾਲ ਲੰਡਨ ਦੇ ਵਿੱਚ ਨੇ ਔਰ ਉੱਥੇ ਆਪਣੀਆਂ ਅੱਖਾਂ ਦਾ ਇਲਾਜ ਕਰਵਾ ਰਹੇ ਨੇ। ਖੈਰ, ਇਸ ਸੰਬੰਧੀ ਜੇ ਗੱਲ ਕਰੀਏ ਸੁਨੀਲ ਜਾਖੜ ਦੀ, ਤਾਂ ਉਹਨਾਂ ਨੇ ਜ਼ਰੂਰ ਰਾਘਵ ਚੱਢਾ ਦੀ ਗੈਰ ਹਾਜ਼ਰੀ ਜਿਹੜੀ ਜਤਾਈ ਹੈ, ਉਹਨਾਂ ਨੂੰ ਰਾਘਵ ਚੱਢਾ ਦੀ ਗੈਰ ਹਾਜ਼ਰੀ ਖਲਦੀ ਨਜ਼ਰ ਆਈ ਹੈ। ਪਰ ਆਪਣੇ ਆਪ ਦੇ ਵਿੱਚ ਇਹ ਵੀ ਇੱਕ ਵੱਡਾ ਸਵਾਲ ਹੈ ਕਿ ਇੱਕ ਪਾਸੇ ਲੋਕ ਸਭਾ ਚੋਣਾਂ ਨੇ, ਇੱਕ ਪਾਸੇ ਇੰਨੀਆਂ ਵੱਡੀਆਂ ਚੋਣਾਂ ਨੇ ਜਿੱਥੇ ਦੇਸ਼ ਵਿਆਪੀ ਪੱਧਰ ਦੇ ਉੱਤੇ ਪਾਰਟੀਆਂ ਲੱਗੀਆਂ ਹੋਈਆਂ ਨੇ, ਭਾਵੇਂ ਉਹ ਆਮ ਆਦਮੀ ਪਾਰਟੀ ਦੀ ਹੀ ਗੱਲ ਕਿਉਂ ਨਾ ਕਰੀਏ। ਆਮ ਆਦਮੀ ਪਾਰਟੀ ਵੀ ਨੈਸ਼ਨਲ ਪਾਰਟੀ ਬਣਨ ਤੋਂ ਬਾਅਦ ਇਸੇ ਜੱਦੋ-ਜਹਿਦ ਵਿੱਚ ਹੈ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਵਿਸਥਾਰ ਕੀਤਾ ਜਾਵੇ, ਉਹ ਭਾਵੇਂ ਗੱਠਜੋੜ ਹੋਵੇ, INDIA ਗੱਠਜੋੜ ਹੋਵੇ ਜਾਂ ਫਿਰ ਹੁਣ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਾਰਟੀ ਦੇ ਪ੍ਰਚਾਰ ਨੂੰ ਲੈ ਕੇ ਗਤੀਵਿਧੀਆਂ ਹੋਣ, ਲਗਾਤਾਰ ਆਮ ਆਦਮੀ ਪਾਰਟੀ ਲੱਗੀ ਹੋਈ ਹੈ। ਪਰ ਇਸੇ ਆਮ ਆਦਮੀ ਪਾਰਟੀ ਦੀ ਜੱਦੋ-ਜਹਿਦ ਦੇ ਵਿੱਚ ਇੱਕ ਚਿਹਰਾ ਅਜੇ ਤੱਕ ਗੈਰ ਹਾਜ਼ਰ ਨਜ਼ਰ ਆ ਰਿਹਾ, ਉਹ ਹੈ ਰਾਘਵ ਚੱਢਾ। ਐਮਪੀ ਰਾਘਵ ਚੱਢਾ ਦੀ ਗੈਰ ਹਾਜ਼ਰੀ ਜਿਹੜੀ ਆਪਣੇ ਆਪ 'ਚ ਸਵਾਲ ਖੜ੍ਹੇ ਕਰ ਰਹੀ ਹੈ ਕਿ ਇੰਨੀਆਂ ਵੱਡੀਆਂ ਚੋਣਾਂ ਨਜ਼ਦੀਕ ਨੇ ਔਰ ਰਾਘਵ ਚੱਢਾ ਫਿਲਹਾਲ ਦਿਖਾਈ ਨਹੀਂ ਦੇ ਰਹੇ। ਤੁਹਾਨੂੰ ਦੱਸ ਦਈਏ ਕਿ ਵਿਰੋਧੀ ਪਾਰਟੀਆਂ ਦੇ ਆਗੂ ਰਾਘਵ ਚੱਢਾ ਨੂੰ ਮਿੰਨੀ CM ਕਹਿ ਕੇ ਸੱਦਦੇ ਨੇ, ਪਰ ਮਿੰਨੀ CM ਜਿਹੜੇ ਨੇ ਉਹ ਇਸ ਵੇਲੇ ਹਾਜ਼ਰ ਨਹੀਂ ਹੈ। ਮਿੰਨੀ CM ਇਸ ਵੇਲੇ ਇਸ ਜੱਦੋ-ਜਹਿਦ ਦੇ ਵਿੱਚ ਸ਼ਾਮਿਲ ਨਹੀਂ, ਤਾਂ ਆਖਿਰਕਾਰ ਰਾਘਵ ਚੱਢਾ ਗਏ ਕਿੱਥੇ? ਦਰਅਸਲ ਚਰਚਾਵਾਂ ਇਹੀ ਨੇ ਕਿ ਰਾਘਵ ਚੱਢਾ ਲੰਡਨ ਦੇ ਵਿੱਚ ਨੇ, ਪਰ ਲੰਡਨ ਦੇ ਵਿੱਚ ਆਪਣਾ ਇਲਾਜ ਕਰਵਾ ਰਹੇ ਨੇ ਰਾਘਵ ਚੱਢਾ, ਉਹਨਾਂ ਦੀਆਂ ਅੱਖਾਂ ਦਾ ਇਲਾਜ ਹੋ ਰਿਹਾ। ਔਰ ਸੁਨੀਲ ਜਾਖੜ ਨੇ ਵੀ ਇਸੇ ਮਾਮਲੇ ਦੇ ਉੱਤੇ ਚੋਟ ਮਾਰਨ ਦੀ ਕੋਸ਼ਿਸ਼ ਕੀਤੀ। ਆਪਣੇ ਟਵਿੱਟਰ ਹੈਂਡਲ ਦੇ ਉੱਤੇ ਸੁਨੀਲ ਜਾਖੜ ਨੇ ਇਸੇ ਮਾਮਲੇ ਨੂੰ ਲੈ ਕੇ ਪ੍ਰਤੀਕਰਮ ਸਾਂਝਾ ਕੀਤਾ, ਬਿਆਨ ਸਾਂਝਾ ਕੀਤਾ, ਅੰਗਰੇਜ਼ੀ ਤੇ ਪੰਜਾਬੀ ਦੋਵਾਂ ਭਾਸ਼ਾਵਾਂ ਦੇ ਵਿੱਚ ਲਿਖਿਆ। ਪਰ ਦੂਜੇ ਪਾਸੇ ਸੁਨੀਲ ਜਾਖੜ ਨੂੰ ਇਸ ਦਾ ਮੂੰਹ ਤੋੜਵਾਂ ਪ੍ਰਤੀਕਰਮ CM Bhagwant Mann ਵੱਲੋਂ ਮੋੜਵਾਂ ਜਵਾਬ ਜ਼ਰੂਰ ਦੇ ਦਿੱਤਾ ਗਿਆ। CM Bhagwant Mann ਨੇ ਜ਼ਰੂਰ ਮੋੜਵਾਂ ਜਵਾਬ ਉਸੇ ਲਹਿਜੇ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਔਰ ਸੁਨੀਲ ਜਾਖੜ ਨੂੰ ਸੰਬੋਧਨ ਕਰਦਿਆਂ ਹੋਇਆਂ ਉਹਨਾਂ ਦਾ ਨਾਮ ਲਿਖ ਕੇ ਇਸ ਦੇ ਵਿੱਚ ਸਾਫ਼ ਕਿਹਾ ਕਿ ਤੁਸੀਂ ਆਪਣੀ ਪਾਰਟੀ ਦੇ ਨਾਲ ਮਤਲਬ ਰੱਖੋ, ਤੁਸੀਂ ਜਿਸ ਪਾਰਟੀ ਦੇ ਵਿੱਚ ਹੋ ਉਸ ਪਾਰਟੀ ਨਾਲ ਮਤਲਬ ਰੱਖੋ। ਖੈਰ, ਅਸਲ ਦੇ ਵਿੱਚ ਖਿੱਚੋਤਾਣ ਬਣੀ ਕਿਵੇਂ, ਆਖਿਰਕਾਰ ਇਹ ਸਾਰਾ ਮਾਮਲਾ ਬਣਿਆ ਕਿਵੇਂ, ਸੁਨੀਲ ਜਾਖੜ ਨੇ ਇਹੋ ਜਿਹਾ ਕੀ ਕਹਿ ਦਿੱਤਾ ਸੀ ਕਿ CM Bhagwant Mann ਨੇ ਉਸ ਉੱਤੇ ਪ੍ਰਤੀਕਰਮ ਕਰ ਦਿੱਤਾ? ਸਭ ਤੋਂ ਪਹਿਲਾਂ ਸੁਨੀਲ ਜਾਖੜ ਦਾ ਉਹ ਟਵੀਟ ਪੜ੍ਹ ਕੇ ਸੁਣਾਉਂਦੇ ਹਾਂ। BJP Punjab ਪ੍ਰਧਾਨ ਸੁਨੀਲ ਜਾਖੜ ਆਪਣੇ ਟਵੀਟ ਵਿੱਚ ਲਿਖਦੇ ਨੇ ਕਿ ਸਿਆਸੀ ਤੌਰ ਉੱਤੇ ਗਰਮਾਏ ਇਸ ਮਾਹੌਲ ਦੇ ਵਿੱਚ ਇੱਕ ਮੋੜ ਉੱਤੇ ਸ਼੍ਰੀ ਰਾਘਵ ਚੱਢਾ ਦੀ ਗੈਰ ਮੌਜੂਦਗੀ ਤੇ ਕਈ ਕਾਰਨ ਦੱਸੇ ਜਾ ਰਹੇ ਨੇ।
ਇਸ ਉੱਤੇ ਸ਼੍ਰੀ ਕੇਜਰੀਵਾਲ ਤੇ ਸ਼੍ਰੀ ਭਗਵੰਤ ਮਾਨ ਦੀ ਚੁੱਪੀ ਨੇ ਵੀ ਅਜਿਹੀਆਂ ਚਰਚਾਵਾਂ ਨੂੰ ਹੋਰ ਬਲ ਬਖਸ਼ਿਆ। ਹੁਣ ਇੱਕ ਖਬਰ ਸਾਹਮਣੇ ਆਈ ਹੈ ਕਿ ਸ਼੍ਰੀ ਚੱਢਾ ਅੱਖਾਂ ਦੇ ਇਲਾਜ ਲਈ ਲੰਡਨ ਗਏ ਹੋਏ ਨੇ। ਜੇਕਰ ਅਜਿਹਾ ਹੈ ਤਾਂ ਮੈਂ ਉਹਨਾਂ ਦੇ ਜਲਦ ਠੀਕ ਹੋਣ ਅਤੇ ਚੰਗੀ ਸਿਹਤ ਦੀ ਕਾਮਨਾ ਕਰਦਾ ਹਾਂ। ਸਿਹਤਯਾਬੀ ਦੀ ਕਾਮਨਾ ਕਰਦੇ ਹੋਏ ਵੀ ਸੁਨੀਲ ਜਾਖੜ ਤੰਜ ਕੱਸਣੋਂ ਰਹਿ ਨਹੀਂ ਸਕੇ, ਉਹਨਾਂ ਨੇ ਗੁਰੇਜ਼ ਨਹੀਂ ਕੀਤਾ ਔਰ ਕਿਤੇ ਨਾ ਕਿਤੇ ਤੰਜ ਕੱਸ ਦਿੱਤਾ। ਕਿਹਾ ਕਿ ਰਾਘਵ ਚੱਢਾ ਦੀ ਗੈਰ ਮੌਜੂਦਗੀ ਦੇ ਕਾਰਨ ਕਈ ਦੱਸੇ ਜਾ ਰਹੇ ਨੇ, ਪਰ ਉਹਨਾਂ ਕਾਰਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਔਰ CM Bhagwant Mann ਦੀ ਚੁੱਪੀ ਆਪਣੇ ਆਪ ਦੇ ਵਿੱਚ ਉਹਨਾਂ ਕਾਰਨਾਂ ਨੂੰ ਫੈਲਣ ਦੇ ਵਿੱਚ ਮਦਦ ਕਰ ਰਹੀ ਹੈ। ਪਰ ਇਸ ਮਾਮਲੇ ਦਾ ਪ੍ਰਤੀਕਰਮ CM Bhagwant Mann ਕੀ ਦਿੰਦੇ ਨੇ? ਦਰਅਸਲ CM Bhagwant Mann ਦਾ ਜ਼ਿਕਰ ਵਿੱਚ ਹੋਇਆ, ਅਰਵਿੰਦ ਕੇਜਰੀਵਾਲ ਦਾ ਜ਼ਿਕਰ ਵਿੱਚ ਹੋਇਆ, ਰਾਘਵ ਚੱਢਾ ਦੀ ਗੈਰ ਹਾਜ਼ਰੀ ਜਿਹੜੀ ਹੈ ਉਹ BJP ਵਾਲਿਆਂ ਨੂੰ ਖਲਣ ਲੱਗ ਗਈ। ਉਸ ਦੇ ਉੱਤੇ CM Bhagwant Mann ਪ੍ਰਤੀਕਰਮ ਜ਼ਰੂਰ ਦਿੰਦੇ ਨਜ਼ਰ ਆਏ ਨੇ। ਉਹਨਾਂ ਨੇ ਵੀ ਟਵੀਟ ਕਰਕੇ ਸੁਨੀਲ ਜਾਖੜ ਨੂੰ ਮੋੜਵਾਂ ਜਵਾਬ ਦਿੱਤਾ। ਆਖਿਰ ਕੀ ਲਿਖਿਆ, ਆਓ ਪੜ੍ਹ ਕੇ ਸੁਣਾਉਂਦੇ ਹਾਂ। CM Bhagwant Mann ਨੇ ਸਾਫ਼ ਲਿਖਿਆ ਕਿ ਜਾਖੜ ਸਾਹਿਬ, ਜਿਸ ਪਾਰਟੀ ਦੇ ਵਿੱਚ ਅੱਜ ਕੱਲ੍ਹ ਹੋ ਉਸ ਦੀ ਫਿਕਰ ਕਰੋ, ਨਾਲੇ ਪੱਤਰਕਾਰਾਂ ਨੂੰ ਦੱਸ ਦਿਆ ਕਰੋ ਕਿ ਮੈਂ ਕਿਹੜੀ ਪਾਰਟੀ ਵੱਲੋਂ ਬੋਲ ਰਿਹਾ ਹਾਂ। ਕਾਂਗਰਸ ਵੱਲੋਂ ਰਾਜ ਭਾਜਪਾ ਦੇ ਪ੍ਰਧਾਨ ਅਤੇ ਅਕਾਲੀ ਦਲ ਨੂੰ ਗੱਠਜੋੜ ਦਾ ਸੱਦਾ। ਸਾਹਿਬ ਜੀ, ਤੁਸੀਂ ਮੇਰੇ ਪੰਜਾਬ ਦੇ ਲੋਕਾਂ ਨੂੰ ਕੀ ਸਮਝਦੇ ਹੋ? ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਜਵਾਬ ਦਿਓ। CM ਮਾਨ ਦਾ ਵੀ ਅੱਗਿਓਂ ਸਾਫ਼ ਤੇ ਸਿੱਧਾ ਪ੍ਰਤੀਕਰਮ ਹੈਗਾ ਕਿ ਜਿਸ ਪਾਰਟੀ 'ਚ ਹੈਗੇ ਹੋ ਉਸ ਪਾਰਟੀ ਦੇ ਬਾਰੇ 'ਚ ਜਾਣਕਾਰੀ ਦਿਓ ਕਿ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਹੋ। ਕਾਂਗਰਸ ਦਾ ਰਾਜ ਹੈ, ਭਾਜਪਾ ਦੇ ਪ੍ਰਧਾਨ ਨੇ ਔਰ ਅਕਾਲੀ ਦਲ ਦੇ ਨਾਲ ਗੱਠਜੋੜ ਦੀਆਂ ਚਰਚਾਵਾਂ, ਉਹਨਾਂ ਦੀ ਹਮਾਇਤ ਕੀਤੀ ਜਾ ਰਹੀ ਹੈ। ਆਪਣਾ ਸਟੈਂਡ ਸਹੀ ਔਰ ਸਪਸ਼ਟ ਕੀਤਾ ਜਾਵੇ, ਇਸ ਮੰਗ ਨਾਲ CM Bhagwant Mann ਨੇ ਇੱਕ ਟਵੀਟ ਲਿਖਿਆ ਔਰ ਸੁਨੀਲ ਜਾਖੜ ਨੂੰ ਉਸ ਦੇ ਵਿੱਚ ਜ਼ਰੂਰ ਟੈਗ ਕੀਤਾ। ਸੁਨੀਲ ਜਾਖੜ ਜਿਹੜੇ ਰਾਘਵ ਚੱਢਾ ਮਾਮਲੇ ਦੇ ਉੱਤੇ CM Bhagwant Mann ਔਰ ਅਰਵਿੰਦ ਕੇਜਰੀਵਾਲ ਤੇ ਸਵਾਲ ਚੁੱਕਦੇ ਨਜ਼ਰ ਆ ਰਹੇ ਸੀ, ਉਹਨਾਂ ਨੂੰ ਆਖਰਕਾਰ ਆਪਣਾ ਜਵਾਬ ਜ਼ਰੂਰ ਮਿਲ ਗਿਆ, ਕਿਉਂਕਿ ਸੁਨੀਲ ਜਾਖੜ ਦੀ ਜੇ ਗੱਲ ਕਰੀਏ ਤਾਂ ਜ਼ਰੂਰ ਕਿਤੇ ਨਾ ਕਿਤੇ ਉਹਨਾਂ ਨੇ ਅਕਾਲੀ ਦਲ ਦੇ ਨਾਲ ਗੱਠਜੋੜ ਦੀ ਹਮਾਇਤ ਕੀਤੀ ਹੈ। ਉਹਨਾਂ ਨੇ, ਸੁਨੀਲ ਜਾਖੜ ਨੇ ਯਾਨੀ ਕਿ, ਔਰ ਨਾਲ ਦੀ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਅਕਾਲੀ ਦਲ ਦੇ ਨਾਲ ਗੱਠਜੋੜ ਦੀ ਹਮਾਇਤ ਕੀਤੀ ਹੈ, ਜੋ ਆਪਣੇ ਆਪ ਦੇ ਵਿੱਚ ਸਵਾਲ ਖੜ੍ਹੇ ਕਰ ਰਹੀ ਹੈ, ਕਿਉਂਕਿ ਇੱਕ ਪਾਸੇ ਕਿਹਾ ਜਾ ਰਿਹਾ ਕਿ ਕੇਂਦਰ ਦੀ ਜਿਹੜੀ ਹਾਈ ਕਮਾਨ ਹੈ ਉਹ ਬਿਲਕੁਲ ਵੀ ਰਾਜ਼ੀ ਨਹੀਂ ਹੈ, ਉਸ ਨੂੰ ਕੋਈ ਫਰਕ ਨਹੀਂ ਪੈ ਰਿਹਾ ਜੇ ਗੱਠਜੋੜ ਕੀਤਾ ਵੀ ਜਾਵੇ ਜਾਂ ਨਾ ਕੀਤਾ ਜਾਵੇ। ਪਰ ਦੂਜੇ ਪਾਸੇ ਪੰਜਾਬ ਪ੍ਰਧਾਨ ਭਾਜਪਾ ਦੇ ਜਿਹੜੇ ਹੈਗੇ ਨੇ, ਉਹਨਾਂ ਨੂੰ ਉਹਨਾਂ ਦੇ ਬਕੌਲ ਗੱਠਜੋੜ ਜ਼ਰੂਰੀ ਹੈ, ਉਹ ਗੱਠਜੋੜ ਦੀ ਹਮਾਇਤ ਕਰਦੇ ਨਜ਼ਰ ਆ ਰਹੇ। ਆਪਣੇ ਆਪ ਸਵਾਲਾਂ ਦਾ ਜਵਾਬ ਕਿਤੇ ਨਾ ਕਿਤੇ ਜ਼ਰੂਰ ਮਿਲਦਾ, ਪਰ ਦੂਜੇ ਪਾਸੇ ਰਾਘਵ ਚੱਢਾ ਦੀ ਗੈਰ ਹਾਜ਼ਰੀ ਜ਼ਰੂਰ ਖਲਣ ਲੱਗੀ ਹੈ। ਸਿਆਸੀ ਪੱਧਰ ਦੇ ਉੱਤੇ ਰਾਘਵ ਚੱਢਾ ਦਾ ਅਹੁਦਾ ਜਿਹੜਾ ਹੈ ਜਿੰਨਾ ਉੱਚਾ ਹੈਗਾ, ਭਾਵੇਂ ਉਹ ਉਹਨਾਂ ਦਾ ਅਹੁਦਾ MP ਹੈ, ਪਰ ਸਿਆਸੀ ਪੱਧਰ ਦੇ ਉੱਤੇ ਉਹ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਨਜ਼ਰ ਆਏ ਨੇ। ਅੱਜ ਤੱਕ ਰਾਘਵ ਚੱਢਾ ਦੀ ਛਵੀ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਬਣੀ ਹੈ, ਖਾਸ ਕਰਕੇ ਪੰਜਾਬ ਦੇ ਵਿੱਚ ਸਰਕਾਰ ਆਉਣ ਤੋਂ ਬਾਅਦ, ਉਹ ਜ਼ਰੂਰ ਲਗਾਤਾਰ ਵੱਧਦੀ ਰਹੀ ਹੈ ਔਰ ਪੰਜਾਬ ਦੇ ਮਸਲਿਆਂ ਦੇ ਵਿੱਚ ਵੀ ਰਾਘਵ ਚੱਢਾ ਜਿਹੜੇ ਨੇ ਉਹ ਲਗਾਤਾਰ ਡਟੇ ਰਹੇ ਨੇ। ਪੰਜਾਬ ਦੇ ਮਸਲਿਆਂ ਦੇ ਵਿੱਚ ਵੀ ਉਹਨਾਂ ਦਾ ਰੁਝਾਨ ਰਿਹਾ ਆ, ਪਰ ਅਚਾਨਕ ਰਾਘਵ ਚੱਢਾ ਜਿਹੜੇ ਨੇ ਉਹ ਐਬਸੈਂਟ ਨਜ਼ਰ ਆਉਣ ਲੱਗੇ ਨੇ, ਆਪਣੇ ਆਪ ਦੇ ਵਿੱਚ ਸਵਾਲ ਖੜ੍ਹੇ ਕਰ ਰਿਹਾ। ਇਸੇ ਉੱਤੇ ਸੁਨੀਲ ਜਾਖੜ ਦਾ ਪ੍ਰਤੀਕਰਮ ਸੀ, ਪਰ ਉਹਨਾਂ ਨੂੰ ਮੋੜਵਾਂ ਜਵਾਬ ਜ਼ਰੂਰ ਮਿਲ ਗਿਆ। ਪਰ ਆਖਿਰਕਾਰ ਸਿਆਸਤ ਦੇ ਵਿੱਚ ਚੋਣਾਂ ਤੋਂ ਪਹਿਲਾਂ ਕੀ ਰਾਘਵ ਚੱਢਾ ਵਾਪਸ ਆਉਣਗੇ? ਕਿਉਂਕਿ ਇਸ ਵੇਲੇ ਮਾਹੌਲ ਵੀ ਜਿਹੜਾ ਅਦਲਾ ਬਦਲੀ ਦਾ ਚੱਲਦਾ ਪਿਆ। ਇਹ ਜਿਹੜੇ 2.5 ਮਹੀਨੇ ਵਿੱਚ ਰੱਖੇ ਗਏ ਨੇ, ਇਹਨਾਂ ਦੇ ਵਿੱਚ ਵੱਡੇ ਪੱਧਰ ਤੇ ਅਦਲਾ ਬਦਲੀ ਹੋਵੇਗੀ ਔਰ ਇਸ ਵਾਰ ਦੀ ਅਦਲਾ ਬਦਲੀ ਕੀ ਕੁਝ ਲੈ ਕੇ ਆਵੇਗੀ, ਇਹ ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.